ਜਿੱਥੋਂ ਗੱਲ ਸ਼ੁਰੂ ਹੋਈ ਆ ਤੇ ਜਿੱਥੋਂ ਖਤਮ ਹੋਈ ਆ, ਠੀਕ ਹੈ ਜੀ। ਇਹ ਡੇਢ ਮਹੀਨੇ ਪੁਰਾਣੀ ਗੱਲ ਆ, ਠੀਕ ਹੈ ਜੀ। ਮੇਰਾ ਵੈਪਨ ਦਾ ਚੱਕਰ ਪਿਆ ਸੀ ਆ, ਵੈਪਨ ਸੀਗਾ ਉਹ ਲਾਇਸੈਂਸੀ, ਠੀਕ ਆ, ਲਾਇਸੈਂਸੀ ਵੈਪਨ ਸੀ। ਇਹ ਗੱਲ ਪ੍ਰਕਾਸ਼ ਨੂੰ ਵੀ ਪਤਾ ਸੀ ਤੇ ਪਤਾ ਹੀ ਮੰਗੇ ਨੂੰ ਵੀ, ਠੀਕ ਆ ਜੀ। ਇਹ ਮੇਰਾ ਕਿਸੇ ਨੇ ਸਾਡੇ ਗੁਆਂਢ 'ਚ ਕੋਈ ਹੈਗਾ ਮੁੰਡਾ ਜਿਹੜਾ ਪ੍ਰਕਾਸ਼ ਨਾਲ ਰਹਿੰਦਾ ਵਾ, ਠੀਕ ਆ ਜੀ, ਉਹਨੇ ਕਿਤੇ ਕਹਿ ਤਾ ਬਾਈ ਇਹਦੇ ਕੋਲ ਪੈਸੇ ਆ, ਠੀਕ ਆ ਨਾ। ਪੈਸੇ ਮੇਰੇ ਕੋਲ ਕਿਸੇ ਪਾਸੋਂ ਆਏ ਸੀ, ਮੈਂ ਘਰ ਬਾਰ ਪਾਉਣਾ ਸੀ, ਇਹਦੀ ਭੈਣ ਦਾ ਵਿਆਹ ਕਰਨਾ ਸੀ, ਠੀਕ ਆ ਜੀ। ਇਹ ਗੱਲ ਸੀ, ਉਹਨਾਂ ਨੂੰ ਪਤਾ ਲੱਗਿਆ ਇਹਦੇ ਕੋਲ ਪੈਸੇ ਆ, ਉਹਨਾਂ ਨੇ ਗੱਲ ਬਣਾ ਕੇ ਸਾਡੇ ਘਰੇ ਪਾਈ ਰੇਡ। ਮੇਰੀ ਦਾਦੀ ਦੀ ਡੈਥ ਹੋਈ ਸੀ, ਭੋਗ ਤੋਂ ਅਗਲੇ ਦਿਨ ਰੇਡ ਪਾਈ ਕਿ ਜਿਹੜਾ ਲਾਇਸੈਂਸੀ ਵੈਪਨ ਸੀ ਉਹਨੂੰ ਕਹਿ ਕੇ ਦੋ ਨੰਬਰ ਦਾ ਵੈਪਨ ਆ, ਠੀਕ ਆ ਜੀ। ਇਸ ਗੱਲ ਪਿੱਛੇ ਇਹਨਾਂ ਨੇ ਘਰੇ ਰੇਡ ਪਾਈ ਤੇ ਕਹਿੰਦੇ ਵੀ ਮੁੰਡੇ ਨੂੰ ਪੇਸ਼ ਕਰਾਓ, ਠੀਕ ਹੈ ਜੀ। ਮੈਂ ਪੇਸ਼ ਹੋਇਆ, ਮੈਨੂੰ ਕਹਿਣ ਲੱਗ ਗਏ ਕਿੱਦਾਂ ਕਰਕੇ ਲਾਇਸੈਂਸੀ ਵੈਪਨ ਆ ਤੇ ਲਿਖਾ ਕਿੱਥੇ ਆਇਆ ਜਾਵਾਂ, ਠੀਕ ਹੈ ਜੀ। ਮੈਂ ਕਿਹਾ ਬਾਈ ਲਾਇਸੈਂਸੀ ਆ, ਮੈਂ ਇਹ ਗੱਲ ਕਹੀ, ਠੀਕ ਹੈ ਜੀ। ਪ੍ਰਕਾਸ਼ ਨੂੰ ਗਿਆ, ਪ੍ਰਕਾਸ਼ ਨੂੰ ਪਤਾ ਹੀ ਲਾਇਸੈਂਸੀ ਆ, ਕਹਿੰਦਾ ਦੱਸ ਫਿਰ ਕਿੱਥੇ ਆਇਆ ਜਾਵਾਂ। ਮੈਂ ਕਿਹਾ ਮੈਨੂੰ ਜਾਣ ਦਿਓ, ਦੋ ਦਿਨ ਟਾਈਮ ਦਿਓ। ਐਂ ਕਰਦੇ ਕਰਦੇ ਹਫ਼ਤਾ ਹੋ ਗਿਆ ਇਹ ਗੱਲ ਨੂੰ, ਠੀਕ ਹੈ ਜੀ। ਫਿਰ ਮੰਗੇ ਨੂੰ ਪਤਾ ਲੱਗਾ ਕਿ ਇਹਦੇ ਕੋਲ ਵੀ ਪੈਸੇ ਆ, ਉਹ ਕਹਿੰਦਾ ਮੈਂ ਵੀ ਚੱਲ ਵਿੱਚ, ਉਹ ਟੰਗ ਅੜਾਉਣ ਲੱਗਾ ਕਿ ਮੈਂ ਤੇਰਾ ਨਿਬੇੜਦਾ ਆ ਜਾਵਾਂ, ਧੱਕੇ ਨਾਲ ਹੀ ਕਹਿਣ ਲੱਗ ਗਿਆ ਮੈਨੂੰ। ਮੈਂ ਕਿਹਾ ਨਹੀਂ ਅੰਕਲ, ਜੋ ਲਾਇਸੈਂਸੀ ਆ, ਮੈਂ ਕਿਹਾ ਆਪਾਂ ਕਾਹਤੋਂ, ਕਹਿੰਦਾ ਤੂੰ ਪੈਸੇ ਦੇ, ਕਹਿੰਦਾ ਤੂੰ ਲੱਖ ਰੁਪਈਆ ਦੇ, ਕਹਿੰਦਾ ਤੇਰਾ ਮੈਂ ਐਂ ਨਿਬੇੜਦਾ, ਤੇਰਾ ਖਾੜੇ ਸਾਰਿਆਂ ਨੇ ਖਹਿੜਾ ਛੱਡ ਜਾਣਗੇ। ਇਹ ਪ੍ਰਕਾਸ਼ ਦੀ ਦੋਨਾਂ ਦੀ ਗੱਲਬਾਤ ਸੀ, ਦੋਨਾਂ ਦੀ, ਮੰਗੇ ਦੀ ਤੇ ਪ੍ਰਕਾਸ਼ ਦੀ, ਠੀਕ ਆ ਜੀ। ਇਹ ਗੱਲ ਹੋਈ ਸੀਗੀ ਤੇ ਐਂ ਕਰਦੇ ਕਰਾਉਂਦੇ ਮੈਂ ਉਹਨੂੰ ਕਿਹਾ, ਮੈਂ ਕਿਹਾ ਅੰਕਲ ਨਹੀਂ ਨਹੀਂ, ਮੈਂ ਕਿਹਾ ਜੋ ਲਾਇਸੈਂਸੀ ਮੈਂ ਪੈਸੇ ਕਿਉਂ ਦੇਵਾਂ, ਮੈਂ ਕਿਹਾ ਅੱਗੇ ਵੀ ਕਿੰਨੇ ਵਾਰੀ ਨਜਾਇਜ਼ ਪੈਸੇ ਭਰੇ ਪ੍ਰਕਾਸ਼ ਨੂੰ ਮੈਂ, ਠੀਕ ਆ। ਇਹ ਗੱਲ ਮੰਨੇ ਨਹੀਂ, ਕਹਿੰਦੇ ਇੱਦਾਂ ਕਰਕੇ ਕੁਛ ਨਹੀਂ ਹੁੰਦਾ ਵਾ ਤੇ ਤੈਨੂੰ ਕੀ ਫਾਇਦਾ, ਤੇ ਪਰਚਾ ਪਊਗਾ। ਤੇ ਮੈਂ ਜਿਹਦਾ ਵੈਪਨ ਸੀ ਆ, ਠੀਕ ਆ ਜੀ, ਉਹ ਮੁੰਡੇ ਦੇ ਮੈਂ ਫਰੀਦਕੋਟ ਜਾ ਕੇ ਲਾਇਸੈਂਸ ਵੀ ਲੈ ਕੇ ਆਂਦਾ, ਠੀਕ ਆ ਜੀ। ਤੇ ਇਹ ਦੋਨੋਂ ਜਾਣੇ ਕਹਿਣ ਲੱਗ ਗਏ ਇੱਦਾਂ ਕਰਕੇ ਕਿ ਨਹੀਂ ਨਹੀਂ ਮੰਗੇ ਮੈਂ ਤੇ ਪਰਚਾ ਪਾਉਣਾ। ਪ੍ਰਕਾਸ਼ ਕਹਿਣ ਲੱਗ ਗਿਆ, ਜਾਣ ਕੇ ਕਹਿਣ ਲੱਗ ਗਿਆ ਪ੍ਰਕਾਸ਼ ਮੰਗੇ ਨੂੰ ਮੈਂ ਪਰਚਾ ਪਾਉਣਾ, ਬਲਕਿ ਪ੍ਰਕਾਸ਼ ਨੇ ਪੈਸੇ ਖਾਣੇ ਸੀ ਮੇਰੇ ਤੋਂ ਲੈਦਾ। ਮੰਗਾ ਕਹਿਣ ਲੱਗਿਆ ਨਹੀਂ ਨਹੀਂ ਤੂੰ ਇੰਨੇ ਕਰਕੇ ਕਰ ਨਿਬੇੜਨਾ, ਮੈਨੂੰ ਪਤਾ ਸੀ ਮੇਰਾ ਨਿਬੜਨਾ ਹੀ ਆਣਾ ਵਾ, ਠੀਕ ਆ। ਇੱਕ ਸੀ ਸਾਹਿਬ ਸਿੰਘ ਪੁਲਿਸ ਵਾਲਾ ਵਿੱਚ, ਇਹ ਤਿੰਨੇ ਸੀ, ਇਹਨਾਂ ਨੇ ਤਿੰਨਾਂ ਨੇ ਪੈਸੇ ਖਾਦੇ, ਠੀਕ ਆ ਜੀ। ਗੱਲ ਹੋਈ ਇਹ, ਮੈਂ ਲਾਇਸੈਂਸ ਵੀ ਪੇਸ਼ ਕਰਾਤਾ ਲਿਆ ਕੇ, ਠੀਕ ਹੈ। ਇੱਕ ਪ੍ਰਧਾਨ ਮੇਰੇ ਨਾਲ ਗਿਆ ਸੀ ਆ, ਉਹ ਵੀ ਸ਼ਿਵ ਸੈਨਾ ਦਾ ਹੀ ਆ, ਠੀਕ ਆ ਜੀ। ਉਹਦਾ ਨਾਂ ਭੁੱਲ ਗਿਆ ਮੈਂ ਕੀ ਸੀ ਆ, ਉਹ ਲੰਮੇ ਕਰਦੇ ਆ, ਉਹ ਗਏ ਸੀ ਮੇਰੇ ਨਾਲ, ਠੀਕ ਹੈ ਜੀ। ਫਰੀਦਕੋਟ ਲਾਇਸੈਂਸ ਲੈ ਕੇ ਆਂਦਾ, ਲਾਇਸੈਂਸ ਦਿਖਾਉਂਦੇ ਬਾਵਜੂਦ ਵੀ ਮੇਰੇ ਤੋਂ ਡੇਢ ਲੱਖ ਰੁਪਏ ਲਿੱਤਾ ਗਿਆ, ਠੀਕ ਹੈ ਜੀ। ਉਹ ਡੇਢ ਲੱਖ ਰੁਪਈਆ ਮੈਂ ਦੀ ਭੈਣ ਦੇ ਚੱਲ ਜੀ ਕਾਂਡੇ ਕੂੰਡੇ ਬਣਾਉਣੇ ਸੀ, ਸਾਰਾ ਕੁਛ ਉਹ ਕੁਛ ਕਰਨਾ ਸੀ, ਵਿਆਹ ਵੀ ਕਰਨਾ, ਚਲੋ ਉਹਦਾ ਘਰ ਵੀ ਪਾਉਣਾ, ਠੀਕ ਆ। ਇਸ ਗੱਲ ਕਰਕੇ ਡੇਢ ਲੱਖ ਰੁਪਏ ਚਲੋ ਮੇਰੇ ਤੋਂ ਲੈ ਲਿਆ, ਲਾਇਸੈਂਸ ਵੀ ਮੇਰੇ ਤੋਂ ਪੇਸ਼ ਕਰਾਤਾ, ਮੈਂ ਸਾਰਾ ਕੁਛ ਦਿਖਾਤਾ ਜੀ, ਠੀਕ ਹੈ ਜੀ। ਸਾਰੀ ਗੱਲ ਖਤਮ ਹੋ ਗਈ। ਇਹਨਾਂ ਨੇ ਨਹੀਂ ਪ੍ਰਕਾਸ਼ ਦੀ ਤੇ ਮੰਗੇ ਦੀ ਆਪਸ 'ਚ ਹੋ ਗਈ ਲੜਾਈ, ਠੀਕ ਹੈ ਜੀ। ਪ੍ਰਕਾਸ਼ ਮੈਨੂੰ ਗਾਲਾਂ ਕੱਢਣ ਲੱਗ ਗਿਆ ਕਿ ਤੂੰ ਉਹਨੂੰ ਵਿੱਚ ਲਿਆਂਦਾ ਆ ਜਮਾਂ, ਹੁਣ ਤੇਰੇ ਤੇ ਮੈਂ ਪਰਚੇ ਪਾਊਂਗਾ, ਇਹ ਕਰਕੇ ਮੈਂ ਤੇਰੇ ਤੇਰੇ ਤੇ ਮੈਂ ਪਰਚੇ ਪਾਊਂਗਾ, ਐਂ ਕਰੂੰਗਾ, ਤੈਨੂੰ ਟਿਕਣ ਨਹੀਂ ਦੇਣਾ, ਤੂੰ ਉਹਨੂੰ ਵਿੱਚ ਕਿਉਂ ਲਿਆਂਦਾ, ਜੋ ਤੈਨੂੰ ਮੈਂ ਕਿਹਾ ਸੀ।
ਤੂੰ ਇਹਦੇ ਮਾਰ ਪਾ ਗਿਆ ਉਹਨੂੰ।
ਕਹਿੰਦਾ ਮੇਰੀ ਤੇਰੇ ਨਾਲ ਗੱਲ ਆ। ਮੈਂ ਕਿਹਾ ਬਈ ਮੈਂ ਤੁਹਾਨੂੰ ਬੁਲਾਇਆ ਨਹੀਂ, ਉਹਨੂੰ ਕਿਸੇ ਨੇ ਉਂਗਲ ਲਾਤੀ ਕਿ ਇਹਦੇ ਕੋਲ ਪੈਸੇ ਵਾਹ ਵਾਹ ਆਏ ਆ, ਠੀਕ ਹੈ ਜੀ। ਮੈਂ ਆਦੇ ਜਿੱਥੇ ਮੈਂ ਕੰਮ ਕਰਦਾ ਸੀ ਉੱਥੋਂ ਮੈਂ ਪੈਸੇ ਫੜੇ ਸੀ ਵੱਧ ਬਾਊਆਂ ਤੋਂ ਆਦੇ ਤੋਂ ਐਡਵਾਂਸ। ਇਹ ਗੱਲ ਹੋਈ ਸੀ ਸਾਰੀ, ਠੀਕ ਹੈ ਜੀ। ਇਹ ਦੋਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋ ਗਈ, ਠੀਕ ਹੈ ਜੀ। ਮੈਨੂੰ ਇਹ ਗੱਲ ਦਾ ਲੱਗਿਆ ਬਾਅਦ 'ਚ ਪਤਾ, ਮੈਨੂੰ ਉਹ ਕਹਿਣ ਲੱਗ ਗਿਆ, ਮੈਨੂੰ ਪ੍ਰਕਾਸ਼ ਨੇ ਘਰੇ ਬੁਲਾਇਆ, ਕਹਿੰਦਾ ਮੇਰੇ ਕੋਲ ਘਰੇ ਆ। ਘਰੇ ਇਹਨੇ ਆਪਦੇ ਕੈਮਰੇ ਸਾਹਮਣੇ ਮੈਂ ਇਹਨਾਂ ਦੇ ਘਰੇ ਆਇਆ, ਰਿਕਾਰਡਿੰਗ ਵੀ ਕਢਾ ਕੇ ਦੇਖ ਲਓ, ਠੀਕ ਹੈ ਜੀ। ਇਹਨਾਂ ਦੇ ਅੰਦਰ ਬੈਠਾ, ਇਹਨੇ ਮੈਨੂੰ ਉੱਥੇ ਇਹ ਗੱਲ ਕਹੀ, ਕਹਿੰਦਾ ਜੇ ਤੂੰ ਮੰਗੇ ਦਾ ਨਾ ਕੰਮ
ਮ- ਉਹ ਗਿੱਲ ਪੈਲਸ ਕੋਲੇ ਕ+ਤ+ਲ ਹੋਇਆ ਸ਼ਿਵ ਸੈਨਾ ਆਗੂ ਦਾ, ਮੰਗੇ ਦਾ।
ਹਾਂਜੀ, ਰਾਤ ਜਿਹੜਾ ਆਪਣਾ ਮ- ਉਹ ਗਿੱਲ ਪੈਲਸ ਕੋਲੇ ਕਤਲ ਹੋਇਆ ਸ਼ਿਵ ਸੈਨਾ ਆਗੂ ਦਾ, ਮੰਗੇ ਦਾ, ਉਹ ਕਤਲ ਅਸੀਂ ਕੀਤਾ ਬਈ। ਪਰ ਉਹਦਾ ਅਸੀਂ ਕਤਲ ਕਰਨਾ ਨਹੀਂ ਚਾਹੁੰਦੇ ਸੀਗੇ। ਸਾਡੇ ਤੋਂ ਨਿਆਇ ਹੀ ਕਹਿੰਦੇ ਸੀ ਘਰਦਿਆਂ ਨੂੰ ਚੱਕ ਲਾਂਗੇ, ਐਂ ਕਰ ਦਾਂਗੇ। ਨਿਆਇ ਦੇ ਸਾਡੇ ਤੋਂ ਪੈਸੇ ਖਾਦੇ ਉਹਨਾਂ ਨੇ। ਕਦੇ ਕਹਿ ਦਿੰਦੇ ਸੀ ਸਿੰਘੇ ਦੀ ਘਰਾਂ ਵਾਲੀ ਨੂੰ ਚੱਕ ਲਾਂਗੇ, ਕਦੇ ਸਾਡੇ ਘਰਦਿਆਂ ਨੂੰ ਕਹਿ ਦਿੰਦੇ ਸੀ ਚੱਕ ਲਾਂਗੇ।
ਕਿ ਪੁਲਿਸ ਵਾਲੇ ਤੇਰੇ ਘਰ ਦੇ ਨੂੰ ਚੱਕਣ ਨੂੰ ਫਿਰਦੇ ਨਹੀਂ ਆ ਕਹਿੰਦਾ ਹੁੰਦਾ ਸੀ ਆ, ਕਹਿੰਦਾ ਸੀ ਆ ਤੇਰੇ ਰੌਲੇ ਪਏ ਨੇ ਆ ਜੀ, ਆਪ ਹੀ ਪੁਲਿਸ ਵਾਲੇ ਭੇਜਦਾ ਹੁੰਦਾ ਸੀ ਸਾਡੇ ਘਰੇ ਕਿ ਝੂਠੇ ਸਾਡੇ ਤੇ ਪਰਚੇ ਪਾਉਣ ਨੂੰ ਫਿਰਦੇ।
ਤੇ ਹਾਂਜੀ, ਝੂਠੇ ਪਰਚੇ ਪਾਉਂਦਾ ਜੀ।
ਪਹਿਲਾਂ ਵੀ ਇਹਨੇ ਮੇਰੇ ਤੇ ਇੱਕ ਝੂਠਾ ਪਰਚਾ ਪਵਾਇਆ, ਉਹ ਤੇ ਵੀ ਡੇਢ ਲੱਖ ਰੁਪਏ ਨੇ ਡੇਢ ਡੇਢ ਲੱਖ ਰੁਪਏ ਨੇ ਮੇਰੇ ਤੋਂ ਖਾਧਾ, ਠੀਕ ਹੈ ਜੀ।
ਦੋ ਪਰਚੇ ਮੇਰੇ ਤੇ ਝੂਠੇ ਪਾਏ ਉਹਨਾਂ ਨੇ ਜੀ।
ਤੇ ਮੇਰੇ ਘਰ ਦੇ ਨੂੰ ਕਹਿੰਦਾ ਜੀ Arun ਨੂੰ ਪੇਸ਼ ਕਰਾ ਦਿਓ, ਨਿਆਇ ਦਾ ਕਹਿੰਦਾ ਸੀ ਆ, ਉਹਨੂੰ ਪੇਸ਼ ਨਾ ਕਰਾਇਆ ਪੈਸੇ ਆ, ਕਹਿੰਦਾ ਜੀ ਪੈਸੇ ਦੇ ਦਿਓ, ਪੈਸੇ ਦੇ ਕੇ ਮੈਂ ਨਿਬੇੜ ਦਿੰਦਾ। ਮੇਰੇ ਡੈਡੀ ਨੂੰ ਕਹਿੰਦਾ ਸੀ ਆ, ਕਿਤੇ ਮੇਰੀ ਘਰ ਵਾਲੀ ਨੂੰ ਕਹਿੰਦਾ ਸੀ ਆ, ਇੱਕ ਦਿਨ ਮੈਨੂੰ ਕਹਿੰਦਾ ਕਹਿੰਦਾ ਜੇ ਤੂੰ ਨਾ ਇੰਨੇ ਪੈਸੇ ਭਰੇ ਕੀ ਫਾਇਦਾ, ਤੇਰੀ ਘਰ ਵਾਲੀ ਨੂੰ ਚੱਕ ਕੇ ਲੈ ਕੇ ਜਾਣਗੇ।
ਹਾਂਜੀ,
ਪੁਲਿਸ ਵਾਲਿਆਂ ਨੂੰ ਇਹ ਭੇਜਦਾ ਵੀ ਆਪ ਹੀ ਸੀ, ਠੀਕ ਹੈ ਜੀ। ਇਹ ਹੋਰ ਕੋਈ ਇਹੋ ਛੁਡਾਉਂਦਾ ਵੀ ਆਪ ਸੀ, ਪੈਸੇ ਵੀ ਸਾਡੇ ਤੋਂ ਲੈ ਲੈਂਦਾ ਸੀ, ਸਾਡਾ ਬਾਅਦ ਚੋਂ ਚੱਕਰ ਹੋਰ ਪਵਾ ਦਿੰਦਾ ਸੀ, ਕਹਿੰਦਾ ਜੀ ਤੁਹਾਡਾ ਉਹ ਚੱਕਰ ਐ ਵੀ ਸਾਡੇ ਤੋਂ ਘੱਟੋ ਘੱਟ ਮੇਰੇ ਤੋਂ ਪੰਜ ਲੱਖ ਦੇ ਕਰੀਬ ਪੈਸੇ ਮੇਰੇ ਤੋਂ ਘੱਟੋ ਘੱਟ ਇਹ ਪੰਜ ਲੱਖ ਦੇ ਕਰੀਬ ਪੈਸੇ ਖਾ ਚੁੱਕਾ ਸੀ, ਠੀਕ ਹੈ ਜੀ।
ਤੇ ਛੁਡਾਉਂਦਾ ਵੀ ਆਪ ਹੀ ਸੀ।
ਬਾਕੀ ਜਿਹੜੀ ਉਹ ਬੱਚੇ ਤੇ ਗੋਲੀ ਵੱਜੀ ਸੀ, ਠੀਕ ਹੈ ਜੀ, ਉਹ ਸਾਡੇ ਤੋਂ ਗਲਤੀ ਨਾਲ ਵੱਜੀ ਸੀ, ਠੀਕ ਹੈ, ਉਹਦੇ ਅਸੀਂ ਜ਼ਿੰਮੇਵਾਰ ਹੈਗੇ ਆ ਜੀ, ਸਾਡੇ ਤੋਂ ਗਲਤੀ ਨਾਲ ਵੱਜੀ ਸੀ।
ਹਾਂਜੀ
ਬਾਕੀ ਜਿਹੜਾ ਸਲੂਨ ਵਾਲਾ ਮੁੰਡਾ ਸੀ, ਠੀਕ ਹੈ ਜੀ, ਉਹ ਕਦੇ ਸਾਡੇ ਭਰਾਵਾਂ ਨੂੰ, ਠੀਕ ਹੈ ਜੀ, ਸਾਡੇ ਭਰਾ ਦੀ ਕਿਸੇ ਲੱਤ ਤੋੜ ਦਿੰਦਾ ਸੀ, ਕਿਸੇ ਦੀ ਬਾਂਹ ਤੋੜ ਦਿੰਦਾ ਸੀ, ਠੀਕ ਹੈ ਜੀ। ਹੋਰ ਕੋਈ ਇਹੋ ਜਿਹੀ ਗੱਲ ਹੈ ਨਹੀਂ ਸੀ, ਠੀਕ ਹੈ ਜੀ, ਨਾ ਸਾਡਾ ਕੋਈ ਗਰੁੱਪ ਬਾਜੀ ਵਾਲਾ ਚੱਕਰ ਹੈਗਾ ਜੀ, ਠੀਕ ਹੈ ਜੀ।
ਹਾਂਜੀ, ਨਾ ਉਹਦੀ ਸੁਣਵਾਈ ਹੋਈ, ਉਹਦੀ ਲੱਤ ਤੋੜਤੀ, ਹਜੇ ਤੱਕ ਉਹਦੀ ਕੋਈ ਸੁਣਵਾਈ ਨਹੀਂ ਹੋਈ, ਨਾ ਐਲ ਆਰ ਮਿਲਿਆ ਉਹਦਾ। ਤੇ ਐਮ ਐਲ ਏ ਨਾਲ ਰਲੀ ਹੋਈ ਹੈ ਜੀ ਉਹਨਾਂ ਦੇ, ਉਹਦੇ ਸਿਰ ਤੇ ਨਾ ਉਹਨਾਂ ਤੇ ਕੋਈ ਪਰਚਾ ਪੈਂਦਾ
ਉਹਨਾਂ ਦੇ ਉਹਨਾਂ ਦੇ ਉਹ ਸਾਰੇ ਮੋਗੇ ਦੇ ਕਿਸੇ ਬੰਦੇ ਦੇ ਕਿਸੇ ਦੇ ਸੱਟਾਂ ਮਾਰਦੇ, ਕਿਤੇ ਕਿਸੇ ਦੇ ਮਾਰਦੇ, ਠੀਕ ਹੈ ਜੀ।
ਕਦੇ
ਉਹਨਾਂ ਦੇ ਕੋਈ ਵੀ ਪਰਚਾ ਨਹੀਂ ਪੁਲਿਸ ਵਾਲੇ ਪਾਉਂਦੇ ਸੀ, ਠੀਕ ਆ। ਪੁਲਿਸ ਪੈਸੇ ਲੈ ਲੈਂਦੀ ਸੀ ਉਹਨਾਂ ਤੋਂ, ਠੀਕ ਹੈ ਜੀ, ਛੱਡ ਦਿੰਦੀ ਸੀਗੀ।
ਉਹਦੇ ਹੀ ਤਾਂ ਸਲੂਨ।
ਹਫਤਾ ਹੋ ਗਿਆ ਉਹ ਗੱਲ।
ਕੋਈ ਵੀ ਉਪਰਾਲਾ ਕਰ ਲਈਏ, ਲੇਕਿਨ ਹੁਣ ਅਸੀਂ ਕੁਝ ਵੀ ਕਰ ਲਈਏ, ਕਿੰਨਾ ਵੀ ਕਰ ਲਈਏ, ਇਸ ਦੁੱਖ ਦੀ ਘੜੀ 'ਚ ਮੰਗਤ ਰਾਏ ਮੰਗਾ ਜੀ ਨੂੰ ਤਾਂ ਵਾਪਸ ਨਹੀਂ ਲਿਆ ਸਕਦੇ। ਇਹ ਇੱਕ ਅਟਲ ਸੱਚਾਈ ਹੈ। ਲੇਕਿਨ ਮੈਂ ਇੱਥੇ ਇਹ ਸਾਰੀ ਕਹਿੰਦੇ ਜਨਤਾ ਜਿਹੜੀ ਹੁੰਦੀ ਹੈ, ਰੱਬ ਰੂਪੀ ਦਰਬਾਰ ਹੁੰਦੀ ਹੈ। ਇਸ ਜਨਤਾ ਦੇ ਵਿੱਚ ਬੈਠ ਕੇ, ਪਬਲਿਕ ਦੇ ਵਿੱਚ ਬੈਠ ਕੇ ਮੈਂ ਮੋਗਾ ਪ੍ਰਸ਼ਾਸਨ, ਪੰਜਾਬ ਸਰਕਾਰ ਤੋਂ ਇੱਕੋ ਹੀ ਮੰਗ ਕਰਦਾ ਕਿ ਜੋ ਸਾਡੇ ਮੰਗਾ ਜੀ ਦੇ ਹੱਤਿਆਰੇ ਹੈ, ਜਿਹੜੇ ਸਹੀ ਹੱਤਿਆਰੇ ਹੈ, ਐਫ ਆਈ ਆਰ ਦੇ ਦਈਏ। ਜੋ ਸਹੀ ਹੱਤਿਆਰੇ ਹੈ, ਜੋ ਉਹਨਾਂ ਦੇ ਦੋਸ਼ੀ ਹੈ, ਜਿਨ੍ਹਾਂ ਨੇ ਸਾਡਾ ਭਰਾ ਸਾਡੇ ਤੋਂ ਖੋਹ ਲਿਆ, ਸਾਡਾ ਇੱਕ ਅਜਿਹਾ ਭਰਾ ਜਿਹਨੂੰ ਅਸੀਂ ਦੇਖ ਕੇ ਬਚਪਨ ਤੋਂ ਵੱਡੇ ਹੋਏ ਆ, ਇੱਕ ਟਕਸਾਲੀ ਸ਼ਿਵ ਸੈਨਿਕ। ਮੈਂ ਬਹੁਤ ਛੋਟਾ ਸੀ ਜਦੋਂ ਤੋਂ ਮੈਂ ਮੰਗਾ ਜੀ ਨੂੰ ਦੇਖ ਰਿਹਾ ਤੇ ਉਹਨਾਂ ਨੇ ਸ਼ਿਵ ਸੈਨਾ ਦਾ ਝੰਡਾ ਅੱਤਵਾਦ ਦੇ ਟਾਈਮ ਤੇ ਵੀ ਚੱਕੀ ਰੱਖਿਆ। ਕਦੇ ਉਸ ਬੰਦੇ ਨੇ ਕਿਸੇ ਤੋਂ ਨਹੀਂ ਡਰਿਆ। ਇਹ ਉਸ ਬੰਦੇ ਦੀ ਦਲੇਰੀ ਨੂੰ ਉਹਦੇ ਜਾਣ ਤੋਂ ਬਾਅਦ ਵੀ ਸਲਾਮ ਕਰਦੇ ਆ ਕਿ ਮੰਗਾ ਜੀ ਵਰਗਾ ਸ਼ਿਵ ਸੈਨਿਕ ਸ਼ਾਇਦ ਹੀ ਕਿਸੇ ਪਾਰਟੀ ਨੂੰ ਮਿਲੇ ਤੇ ਸ਼ਾਇਦ ਹੀ ਏਡਾ ਅਣਥੱਕ ਵਰਕਰ ਹੋਵੇ ਜਿਹਨੇ ਕਦੇ ਕਿਸੇ ਨੂੰ ਕਿਸੇ ਚੀਜ਼ ਦਾ ਲਾਲਚ ਹੀ ਨਹੀਂ, ਕੋਈ ਪੱਦ ਦਾ ਲਾਲਚ ਨਹੀਂ, ਕੋਈ ਕੁਛ ਨਹੀਂ, ਬਸ ਹਮੇਸ਼ਾ ਗਲੇ 'ਚ ਭਗਵਾ ਸਾਫਾ ਪਾ ਕੇ ਤੇ ਉਹਨਾਂ ਨੇ ਸ਼ਿਵ ਸੈਨਾ ਦਾ ਢੋਲ ਵਜਾਇਆ ਤੇ ਸ਼ਿਵ ਸੈਨਾ ਦਾ ਝੰਡਾ ਚੱਕਿਆ। ਅਜਿਹਾ ਹੀਰਾ ਬੰਦਾ ਅੱਜ ਸਾਡੇ ਵਿੱਚ ਨਹੀਂ ਰਿਹਾ। ਇਹ ਸਾਡੇ ਲਈ ਬੜੇ ਅਫਸੋਸ ਤੇ ਦੁੱਖ ਦੀ ਗੱਲ ਹੈ।
ਮੁਕੱਦਮੇ ਦੀ ਗ੍ਰਿਫਤਾਰੀ ਸੰਬੰਧੀ ਸ੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਅਨੁਸਾਰ ਸ੍ਰੀ ਬਾਲਕ੍ਰਿਸ਼ਨ ਸਿੰਗਲਾ ਐਸਪੀਡੀ ਸਾਹਿਬ ਦੀ ਯੋਗ ਅਗਵਾਈ ਵਿੱਚ ਮੋਗਾ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਅ, ਅਤੇ ਦੋਸ਼ੀਆਂ ਦੀ ਭਾਲ ਸੰਬੰਧੀ ਰੇਡਾਂ ਕੀਤੀਆਂ ਗਈਆਂ, ਜਿ- ਜਿਹਦੇ ਵਿੱਚ ਤੇਰਾਂ ਤਿੰਨ ਪੱਚੀ ਨੂੰ ਬਾ- ਅ, ਸਮੇਂ 'ਚ ਜਿਹੜੀ ਇਹਦੀ ਮੰਗ- ਮੰਗਤ ਰਾਮ ਉਕਤ ਮੰਗਾ ਦੀ ਜਿਹੜੀ ਅ, ਗੋਲੀਆਂ ਮਾਰ ਕੇ ਕਤਲ ਅ, ਕੀਤਾ ਗਿਆ ਸੀਗਾ। ਇਸ ਦੇ ਸੰਬੰਧ ਵਿੱਚ ਜਿਹੜੀ ਹਿਊਮਨ ਇੰਟੈਲੀਜੈਂਸ ਅਤੇ ਤਕਨੀਕੀ ਮਦਦ ਦੇ ਨਾਲ ਸੀਆਈਏ ਸਟਾਫ ਮੋਗਾ ਤੇ ਸੀਆਈਏ ਸਟਾਫ ਮਲੋਟ ਦੇ ਜਿਹੜਾ ਬੱਸ ਸਟੈਂਡ ਦੀ ਬੈਕ ਸਾਈਡ ਤਿੰਨ ਨੌਜਵਾਨ Arun Kumar ਸੰਘਾ ਅਤੇ Arun Kumar ਅ, ਅਰੁਣ ਉਰਫ ਦੀਪੂ ਅਤੇ ਰਾਜਵੀਰ ਸਿੰਘ ਉਰਫ ਲੱਡੂ ਜਿਹੜੇ ਦਿਖਾਈ ਦਿੱਤੇ, ਜਿਨ੍ਹਾਂ ਵੱਲੋਂ ਪੁਲਿਸ ਪਾਰਟੀ ਪਰ ਫਾਇਰ ਕੀਤੇ, ਜਿਨ੍ਹਾਂ ਨੇ ਇਹਦੇ ਜਵਾਬੀ ਫਾਇਰਿੰਗ ਵਿੱਚ ਪੁਲਿਸ ਨੇ ਵੀ ਇਹਨਾਂ ਤੇ ਜਿਹੜੀ ਫਾਇਰਿੰਗ ਕੀਤੀ। ਅ, Arun Kumar ਸੰਘਾ ਦੀ ਸੱਜੀ ਲੱਤ ਤੇ ਜਿਹੜੀ ਗੋਲੀ ਵੱਜੀ ਆ ਤੇ ਅ, ਰਾ- ਅ, ਅ, ਦੀਪੂ ਦੀ ਜਿਹੜੀ ਆ ਇਹਦੀ ਖੱਬੀ ਲੱਤ ਤੇ ਜਿਹੜੇ ਫਾਇਰ ਲੱਗੇ ਆ ਤੇ ਤੀਜਾ ਦੋਸ਼ੀ ਰਾਜਵੀਰ ਉੱਥੋਂ ਜਿਹੜਾ ਭੱਜਣ ਲੱਗਾ ਸੀ, ਜਿਹੜਾ ਉੱਥੇ ਅ, ਬਾਰਿਸ਼ ਹੋਣ ਕਰਕੇ ਜਿਹੜਾ ਤਿਲਕ ਕੇ ਉਹਦੇ ਵੀ ਸੱਟਾਂ ਲੱਗੀਆਂ ਜਿਹੜੀ, ਜਿਨ੍ਹਾਂ ਨੂੰ ਇਹਨਾਂ ਨੂੰ ਤਿੰਨਾਂ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ। ਇਹਨਾਂ ਤੋਂ ਜਿਹੜੇ ਅ, ਪਿਸਟਲ ਵਗੈਰਾ ਬਰਾਮਦ ਕੀਤੇ ਗਏ ਆ ਤੇ ਜਿਹੜੇ ਹੋਰ ਵੀ ਜਿਹੜਾ ਇੰਸਪੈਕਟਰ ਦਲਜੀਤ ਸਿੰਘ ਦੇ ਬਿਆਨਾਂ ਤੇ ਇਹਨਾਂ ਤੇ ਮੁਕੱਦਮਾ ਨੰਬਰ ਸੈਂਤੀ ਪੰਜ ਤਿੰਨ ਪੱਚੀ ਅਧੀਨ ਧਾਰਾ ਇੱਕ ਸੌ ਨੌ ਤਿੰਨ ਪੰਜ ਬੀਐਨਐਸ ਪੱਚੀ ਸਤਾਈ ਚੁਰੰਜਾ ਉਨਾਹਠ ਆਰਮਜ਼ ਐਕਟ ਵਿੱਚ ਦਰਜ ਕੀਤਾ ਗਿਆ, ਮਲੋਟ ਦਰਜ ਕੀਤਾ, ਸਿਟੀ ਮਲੋਟ ਦਰਜ ਕੀਤਾ ਗਿਆ।
अ, सर
ਇਹਨਾਂ ਦੋਸ਼ੀਆਂ ਤੇ ਜਿਹੜੀ ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਤੇ ਜਿਹੜੇ ਇਹਨਾਂ ਦੇ ਅਹ, ਜਿਹੜੀ ਇਹਨਾਂ ਦੀ ਆਪਦੀ ਰੰਜਿਸ਼ ਦਵਿੰਦਰ ਕੁਮਾਰ ਸਾਹਿਲ ਪਰ ਕੀਤੇ ਹੋਏ ਹਮਲੇ ਦਾ ਸੰਬੰਧ ਦੋਨਾਂ ਧਿਰਾਂ ਦੀ ਆਪਸੀ ਰੰਜਿਸ਼ ਕਰਕੇ ਇਹ ਜਿਹੜਾ ਹੋਇਆ ਤੇ ਇਹਨਾਂ ਦੋਸ਼ੀਆਂ ਦੇ ਰੇਡ ਕੀਤੇ ਜਾਰੀ ਹਨ ਤੇ ਹੋਰ ਵੀ ਜਲਦ ਤੋਂ ਜਲਦ ਜਿਹੜੇ ਰਹਿੰਦੇ ਆ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ।
अ, कुल कितने दोषी थे सर?
ਇਹਨਾਂ ਦੇ ਜਿਹੜੇ ਅੱਠ ਅੱਠ ਦੋਸ਼ੀ ਹੈਗੇ, ਜਿਹੜੇ ਤਿੰਨ ਦੋਸ਼ੀ ਇਹਨਾਂ ਚੋਂ ਜਿਹੜੇ ਗ੍ਰਿਫਤਾਰ ਹੋ ਗਏ ਆ ਤੇ ਬਾਕੀਆਂ ਤੇ ਰੇਡ ਹੈਗੇ ਆ, ਕਰ ਰਹੇ ਆ ਅਸੀਂ।
अभी मोगा लाया जाएगा सर उनको?
ਹਾਂ, ਉਹਨਾਂ ਚੋਂ ਜਿਹੜੇ ਮੁਕੱਦਮੇ ਦੇ ਵਿੱਚ ਮੋਗਾ ਵੀ ਲੈ ਕੇ ਆਵਾਂਗੇ।
ये मोगा में रात को जो फायरिंग इंसिडेंट हुआ है, वो तीन जगह अ, जो तीन लोग आए थे बाइक पे, उन्होंने फायरिंग की है, जिसमें एक मंगत अ, राम है, उनकी डेथ हो गई है, जो यहाँ पे शिवसेना के लोकल लीडर थे। तो उसमें एक सैलून ओनर था, वो भी इंजर्ड हुआ और एक बारह साल का बच्चा, वो भी इंजर्ड हुआ है। जो दोनों को हमने।